ਚੌਪਈ। ਜੇ ਜੇ ਬਾਦ ਕਰਤ ਹੰਕਾਰਾ। ਜੋ ਜੋ ਹੰਕਾਰ ਵਸ ਹੋ ਕੇ ਵਾਦ ਵਿਵਾਦ ਕਰਦੇ ਹਨ। ਤਿਨ ਤੇ ਭਿੰਨ ਰਹਿਤ ਕਰਤਾਰਾ। ਉਹਨਾਂ ਤੋਂ ਪਰਮਾਤਮਾ ਹਮੇਸ਼ਾ ਵੱਖ ਰਹਿੰਦਾ ਹੈ। ਵੇਦ ਕਤੇਬ ਬਿਖੈ ਹਰ ਨਾਹੀ। ਵੇਦਾਂ ਕਤੇਬਾਂ ਵਿੱਚ ਪਰਮਾਤਮਾ ਨਹੀਂ ਹੈ। ਜਾਣ ਲਹਿਓ ਹਰ ਜਨ ਮਨ ਮਾਹੀ। ਇਸ ਤੱਥ ਨੂੰ ਹਰ ਜਨ ਆਪਣੇ ਮਨ ਵਿੱਚ ਚੰਗੀ ਤਰ੍ਹਾਂ ਜਾਣ ਲੈਣ। ਆਖ ਮੂੰਦ ਕੋ ਡਿੰਡ ਦਿਖਾਵੈ। ਜੇ ਕੋਈ ਅੱਖਾਂ ਬੰਦ ਕਰਕੇ ਪਖੰਡ ਕਰਦਾ ਹੈ, ਆਂਦਰ ਕੀ ਪਦਵੀ ਕਹਿ ਪਾਵੈ, ਤਾਂ ਉਹ ਅਨਗ੍ਰਹਿਾਂ ਦਾ ਪਦ ਪ੍ਰਾਪਤ ਕਰਦਾ ਹੈ। ਆਂਖ ਮੀਚ ਮਗ ਸੂਝ ਨਾ ਜਾਈ। ਅੱਖਾਂ ਮੀਟਣ ਨਾਲ ਜਦ ਰਸਤਾ ਹੀ ਨਹੀਂ ਦਿਸਦਾ, ਤਾਹੇ ਅਨੰਤ ਮਿਲੈ ਕਿਮ ਭਾਈ। ਤਾਂ ਹੇ ਭਾਈ, ਉਸ ਨੂੰ ਪਰਮਾਤਮਾ ਕਿਵੇਂ ਮਿਲੇਗਾ? ਬਹੁ ਵਿਸਥਾਰ ਕਹਿ ਲੋ ਕੋਈ ਕਹੈ। ਬਹੁਤ ਵਿਸਥਾਰ ਨਾਲ ਕੋਈ ਕਿੱਥੋਂ ਤੱਕ ਕਹੇ। ਸਮਝਤ ਬਾਤ ਥਕਤ ਹੁਐ ਰਹੈ। ਕਿਉਂਕਿ ਆਧਿਆਤਮਿਕ ਭੇਦ ਦੀ ਗੱਲ ਸਮਝਣ ਤੱਕ ਸਾਧਕ ਥੱਕ ਜਾਂਦਾ ਹੈ। ਰਸਨਾ ਧਰੈ ਕਈ ਜੋ ਕੋਟਾ। ਜੇ ਕੋਈ ਕਰੋੜਾਂ ਜੀਭਾਂ ਧਾਰਨ ਕਰ ਲੇ, ਤਪਤ ਗਣਤ ਤਹਿ ਪਰਤ ਸੋ ਤੋਟਾ, ਤਾਂ ਵੀ ਉਸਦੇ ਨਾਮਾਂ ਅਥਵਾ ਗੁਣਾਂ ਦੀ ਗਿਣਤੀ ਕਰਦਿਆਂ ਘਾਟ ਹੀ ਮਹਿਸੂਸ ਹੋਵੇਗੀ। ਦੋਹਰਾ। ਜਬ ਆਇਸ ਪ੍ਰਭ ਕੋ ਭਇਓ, ਜਨਮ ਧਰਾ ਜਗ ਆਏ। ਜਦੋਂ ਪ੍ਰਭੂ ਦੀ ਆਗਿਆ ਹੋਈ ਤਾਂ ਮੈਂ ਇਸ ਸੰਸਾਰ ਵਿੱਚ ਜਨਮ ਲਿਆ। ਅਬ ਮੈਂ ਕਥਾ ਸੰਖੇਪ ਤੇ ਸਭ ਹੂੰ ਕਹਿਤ ਸੁਣਾਏ। ਹੁਣ ਮੈਂ ਕਥਾ ਨੂੰ ਸੰਖੇਪ ਨਾਲ ਸਾਰਿਆਂ ਨੂੰ ਕਹਿ ਕੇ ਸੁਣਾਉਂਦਾ ਹਾਂ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਮਮ ਆਗਿਆ ਕਾਲ ਜਗ ਪ੍ਰਵੇਸ਼ ਕਰਨ ਨਾਮ ਖਸਟਮੋ ਧਿਆਏ ਸਮਾਪਤ। ਸਤ ਸੁਭ ਮਸਤ। ਅਫਜੂ। ਇੱਥੇ ਸ੍ਰੀ ਬਚਿੱਤਰ ਨਾਟਕ ਗ੍ਰੰਥ ਦੇ ਮਮ ਆਗਿਆ ਕਾਲ ਜਗ ਪ੍ਰਵੇਸ਼ ਕਰਨਾ ਨਾਂ ਦਾ ਛੇਵਾਂ ਅਧਿਆਇ ਸਮਾਪਤ ਹੁੰਦਾ ਹੈ। ਸਭ ਸ਼ੁਭ ਹੈ। ਅਥ ਕਬ ਜਨਮ ਕਥਨੰ। ਹੁਣ ਕਵੀ ਦੇ ਜਨਮ ਦਾ ਕਥਨ। ਚੌਪਈ। ਮੁਰ ਪਿਤ ਪੂਰਬ ਕੀਅਸ ਪਿਆਨਾ। ਮੇਰੇ ਪਿਤਾ ਭਾਵ ਧੰਨ ਗੁਰੂ ਤੇਗ ਬਹਾਦਰ ਜੀ ਨੇ ਪੂਰਬ ਵੱਲ ਜਾਣਾ ਕੀਤਾ। ਭਾਂਤ ਭਾਂਤ ਕੇ ਤੀਰਥ ਨਾਨਾ।
ਅਤੇ ਭਿੰਨ ਭਿੰਨ ਤੀਰਥਾਂ ਉੱਤੇ ਇਸ਼ਨਾਨ ਕੀਤਾ। ਜਬ ਹੀ ਜਾਤ ਤ੍ਰਿਵੇਣੀ ਭਏ। ਜਦ ਉਹ ਤ੍ਰਿਵੇਣੀ ਪ੍ਰਯਾਗ ਪਹੁੰਚੇ। ਪੁੰਨ ਦਾਨ ਦਿਨ ਕਰਤ ਬਿਤੇ। ਤਾਂ ਉੱਥੇ ਪੁੰਨ ਦਾਨ ਕਰਦਿਆਂ ਕਈ ਦਿਨ ਬਿਤਾ ਦਿੱਤੇ। ਤਹੀਂ ਪ੍ਰਕਾਸ਼ ਹਮਾਰਾ ਭਇਓ। ਉੱਥੇ ਹੀ ਸਾਡਾ ਪ੍ਰਕਾਸ਼ ਹੋਇਆ, ਅਰਥਾਤ ਗਰਭ ਸਥਿਤ ਹੋਏ। ਪਟਨਾ ਸ਼ਹਿਰ ਬਿਖੈ ਭਵ ਲਿਓ। ਅਤੇ ਪਟਨਾ ਸ਼ਹਿਰ ਵਿੱਚ ਜਨਮ ਹੋਇਆ। ਮੱਦਰ ਦੇਸ ਹਮ ਕੋ ਲੈ ਆਏ। ਪੂਰਬ ਤੋਂ ਸਾਨੂੰ ਮੱਦਰ ਦੇਸ਼ ਪੰਜਾਬ ਵਿੱਚ ਲੈ ਆਏ। ਭਾਂਤ ਭਾਂਤ ਦਾਈਅਨ ਦੁਲਰਾਏ। ਅਤੇ ਤਰ੍ਹਾਂ ਤਰ੍ਹਾਂ ਦਾਈਆਂ ਨੇ ਲਾਡ ਕਰਕੇ ਵੱਡਾ ਕੀਤਾ। ਕੀਨੀ ਅਨੇਕ ਭਾਂਤ ਤਨ ਰੱਛਾ। ਅਨੇਕਾਂ ਤਰ੍ਹਾਂ ਨਾਲ ਮੇਰੇ ਸਰੀਰ ਦੀ ਰੱਖਿਆ ਕੀਤੀ ਗਈ। ਦੇਨ ਭਾਂਤ ਭਾਂਤ ਕੀ ਸਿੱਛਾ। ਅਤੇ ਕਈ ਤਰ੍ਹਾਂ ਦੀ ਸਿੱਖਿਆ ਦਿੱਤੀ ਗਈ। ਜਬ ਹਮ ਧਰਮ ਕਰਮ ਮੋ ਆਏ। ਜਦ ਅਸੀਂ ਧਰਮ ਕਰਮ ਨੂੰ ਸਮਝਣ ਦੇ ਯੋਗ ਹੋਏ। ਦੇਵ ਲੋਕ ਤਬ ਪਿਤਾ ਸਿਧਾਏ। ਤਾਂ ਪਿਤਾ ਜੀ ਦੇਵਲੋਕ ਨੂੰ ਚਲੇ ਗਏ, ਭਾਵ ਸ਼ਹੀਦ ਹੋ ਗਏ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਕਬ ਜਨਮ ਕਥਨੰ ਨਾਮ ਸਪਤਮੋ ਧਿਆਏ ਸਮਾਪਤ। ਮਸਤ ਸੁਭ ਮਸਤ। ਅਫਜੂ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦਾ ਕਬ ਜਨਮ ਕਥਨ ਨਾਂ ਦਾ ਸੱਤਵਾਂ ਅਧਿਆਇ ਸਮਾਪਤ ਹੋਇਆ। ਸਭ ਸ਼ੁਭ ਹੈ। ਅਥ ਰਾਜ ਸਾਜ ਕਥਨੰ। ਹੁਣ ਰਾਜ ਸਾਜ ਦਾ ਕਥਨ। ਚੌਪਈ ਰਾਜ ਸਾਜ ਹਮ ਪਰ ਜਬ ਆਇਓ। ਜਦੋਂ ਗੁਰਗੱਦੀ ਰਾਜ ਦੀ ਜ਼ਿੰਮੇਵਾਰੀ ਸਾਡੇ ਉੱਤੇ ਪਈ। ਜਥਾ ਸਕਤ ਤਬ ਧਰਮ ਚਲਾਇਓ। ਤਾਂ ਅਸੀਂ ਆਪਣੀ ਵਿੱਤ ਅਨੁਸਾਰ ਧਰਮ ਦਾ ਪ੍ਰਚਲਨ ਕੀਤਾ। ਭਾਂਤ ਭਾਂਤ ਬਨ ਖੇਲ ਸ਼ਿਕਾਰਾ। ਵਣ ਵਿੱਚ ਤਰ੍ਹਾਂ ਤਰ੍ਹਾਂ ਦੇ ਸ਼ਿਕਾਰ ਕੀਤੇ। ਮਾਰੇ ਰੀਛ ਰੋਜ ਚੰਖਾਰਾ। ਅਤੇ ਰਿੱਛ ਰੋਜ਼ ਨੀਲਗਾਏ ਅਤੇ ਬਾਰਾਂ ਸਿੰਗੇ ਮਾਰੇ। ਦੇਸ ਚਾਲ ਹਮ ਤੇ ਪੁੰਨ ਪਈ। ਫਿਰ ਸਾਨੂੰ ਦੇਸ ਆਨੰਦਪੁਰ ਤੋਂ ਜਾਣਾ ਪਿਆ। ਸ਼ਹਿਰ ਪਾਂਵਟਾ ਕੀ ਸੁਧ ਲਈ। ਅਤੇ ਪੌਂਟਾ ਨਗਰ ਵੱਲ ਚਲੇ ਗਏ। ਕਾਲਿੰਦਰੀ ਤਟ ਕਰੇ ਬਿਲਾਸਾ। ਉੱਥੇ ਜਮਨਾ ਨਦੀ ਦੇ ਕੰਢੇ ਅਨੇਕ ਕੌਤਕ ਕੀਤੇ। ਅਨੇਕ ਭਾਂਤ ਕੇ ਭੇਖ ਤਮਾਸ਼ਾ। ਅਤੇ ਕਈ ਤਰ੍ਹਾਂ ਦੇ ਤਮਾਸ਼ੇ ਵੇਖੇ। ਤਹ ਕੇ ਸਿੰਘ ਘਣੇ ਚੁਨ ਮਾਰੇ। ਉੱਥੋਂ ਦੇ ਜੰਗਲਾਂ ਵਿੱਚੋਂ ਅਨੇਕ ਸ਼ੇਰ ਚੁਣ ਚੁਣ ਕੇ ਮਾਰੇ। ਰੋਸ਼ ਰੀਸ਼ ਬਹੁ ਭਾਂਤ ਬਿਦਾਰੇ।
ਅਤੇ ਕਈ ਤਰ੍ਹਾਂ ਦੇ ਰਿੱਛਾਂ ਅਤੇ ਨੀਲਗਾਵਾਂ ਰੋਜ਼ ਨੂੰ ਮਾਰਿਆ। ਫਤਿਹ ਸਾਹਾ ਕੋਪਾ ਤਬ ਰਾਜਾ। ਤਦ ਫਤਿਹ ਸ਼ਾਹ ਰਾਜਾ ਸਾਡੇ ਨਾਲ ਖਫਾ ਹੋ ਗਿਆ। ਲਹੋ ਪਰਾ ਹਮ ਸੋ ਬਿਨ ਕਾਜਾ। ਫਲਸਰੂਪ ਬਿਨਾਂ ਕਿਸੇ ਕਾਰਨ ਸਾਡੇ ਨਾਲ ਜੰਗ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।